ਸਾਰੀ ਦੁਨੀਆ ਪਤਾ ਨਹੀਂ ਬਾਈ ਜੀ ਕਿਹੜੇ ਰਾਹ ਤੁਰ ਪਈ ਹੈ। ਆਹ ਦੇਖੋ ਬਾਈ ਜੀ, ਆਹ ਦੇਖੋ ਰਸੋਈਆਂ ਦੇ ਵਿੱਚ ਆਹ ਬਣ ਰਹੇ ਨੇ ਖਾਣੇ। ਦੇਖੋ ਬਾਈ ਜੀ, ਆਦੇ ਆਸ਼ਿਕ ਨਾਲ ਕਿਵੇਂ ਬੜੀ ਬਈ ਫਿਰਦੀ ਹੈ ਇਹ। ਉਧਰੋਂ ਦੇਖਦੇ ਜਾਓ ਬਾਈ ਜੀ, ਇਹਦੇ ਘਰ ਵਾਲੇ ਨੇ ਆਉਣਾ। ਉਹ ਦੇਖੋ, ਉਹ ਆ ਗਿਆ ਪਊਆ ਪਰੇਡ ਕਰਕੇ। ਆਹ ਦੇਖੋ, ਆਹ ਲਾਤਾ ਸਾਈਡ ਜੀ ਤੇ। ਇਹ ਕੰਮ ਕੁੰਮ ਤੋਂ ਆਇਆ। ਦੇਖੋ ਬਾਈ, ਰੱਜਿਆ ਹੋਇਆ ਦਾਰੂ ਦਾ। ਦੇਖੋ ਮਗਰੋਂ ਦੇਖੋ ਕੀ ਲੱਛਣ ਹੋਈ ਜਾਂਦੇ ਨੇ। ਸੱਚ ਹੈ ਬਾਈ ਜੀ, ਦੁਨੀਆ ਦੇ ਵਿੱਚ ਅੱਜ ਇਹੀ ਕੁਝ ਚੱਲ ਰਿਹਾ। ਇਹ ਦੇਖੋ, ਇਹ ਬਾਈ ਜੀ, ਇਹ ਦੇਖੋ, ਇਹਨੂੰ ਕੋਈ ਕਹਿੰਦਾ। ਦੇਖੋ ਬਾਈ ਜੀ, ਇਹ ਤਾਂ ਕਹਿੰਦੀ ਇਹਦੇ ਤਾਂ ਰੋਜ਼ ਦੇ ਲੱਛਣ ਨੇ। ਲੋ, ਪਾਣੀ ਦਾ ਗਲਾਸ ਜਾ ਭਰਿਆ, ਕਹਿੰਦੀ ਚੱਕ ਫੜ ਪਾਣੀ ਪੀ ਲੈ। ਪਾਣੀ ਦੇ ਬਹਾਨੇ ਕੀ ਪਤਾ ਨੇ ਡਰਿੰਕ ਹੀ ਦਿੱਤੀ ਹੋਊਗੀ। ਇਹ ਦੇਖੋ, ਉਹ ਵੀ ਅੱਗੋਂ ਮਰਤਾ ਬੰਦਾ ਕਹਿੰਦਾ ਲੈ ਫੜ, ਲੈ ਜਾ ਗਲਾਸ ਜਾ ਫੜ ਕੇ। ਬਾਈ ਜੀ, ਕੀ ਬਣੂ ਦੁਨੀਆ ਦਾ? ਵਾਹਿਗੁਰੂ। ਦੇਖੋ, ਸਭ ਆਪਣੀ ਆਪਣੀ ਲਾਈਫ ਜਾਂ ਜ਼ਿੰਦਗੀ ਬਾਈ ਜੀ ਐਦਾਂ ਜੀ ਰਹੇ ਨੇ। ਸਭ ਮਜ਼ੇ 'ਚ ਨੇ, ਸਭ ਮਜ਼ੇ ਲੈ ਰਹੇ ਨੇ ਫੁੱਲ ਬਾਈ ਜੀ। ਇਹ ਦੇਖੋ ਉਧਰੋਂ ਇਹ ਤੇ ਫਿਰ ਇਹ ਏਦਾਂ ਹੀ ਗਈ। ਦੇਖੋ ਬਾਈ ਜੀ, ਇਹ ਆਹ ਲੋ, ਉਹ ਲਟਕਾਤਾ, ਉਹ ਤਾਂ ਰੱਜਿਆ ਹੋਇਆ ਬਾਈ ਜੀ। ਉਧਰੋਂ ਇਹ ਵੀ ਚੱਕੋ ਸਿਰਾ ਹੀ ਲਾਈ ਜਾਂਦੀ ਹੈ। ਮਾੜਾ ਜਿਹਾ ਮਾਰਿਆ ਧੱਕਾ, ਉਹ ਲੋਟੂ ਫੋਟੂ ਹੋ ਗਿਆ ਬਾਈ ਜੀ। ਇਹ ਸੌ ਗਿਆ, ਇਹਨੂੰ ਐ ਲੱਗਿਆ। ਦੇਖੋ ਦੇਖੋ ਬਾਈ ਜੀ ਵੀ ਜਮਾ ਤਾਂ ਇਹਨੇ ਵੀ ਹੱਥ ਜਾ ਮਾਰਿਆ, ਦੇਖਿਆ ਵੀ ਇਹ ਤਾਂ ਲੁੱਟ ਗਿਆ। ਬਾਈ ਜੀ, ਕੀ ਕਹੋਗੇ ਇਹ ਦੁਨੀਆ ਬਾਰੇ? ਬਾਕੀ ਤੁਸੀਂ ਕੀ ਕਹੋਗੇ ਇਹਨਾਂ ਬਾਰੇ? ਦੇਖੋ ਬਾਈ ਜੀ, ਉਹ ਤਾਂ ਫੇਰ ਕਹਿੰਦੀ ਮੱਥੇ ਜਿਹੇ ਤੇ ਹੱਥ ਮਾਰਿਆ, ਫਿਰ ਫੇਰ ਉੱਠ ਖੜਿਆ। ਕਹਿੰਦੀ ਇਹ ਇਹਨੂੰ ਫੜਿਆ, ਫਿਰ ਫੇਰ ਮਾਰਿਆ ਧੱਕਾ ਜਿਹਾ, ਉਹ ਡੇਗਤਾ ਫੇਰ ਮੰਜੇ ਤੇ ਬਾਈ ਜੀ। ਉਹ ਦੇਖੋ, ਉਹ ਵਾਰੀ ਵਾਰੀ ਉੱਠਦਾ, ਫੇਰ ਵਾਰ ਵਾਰ ਉੱਠਦਾ ਬਾਈ ਜੀ। ਇਹ ਆ ਲੈ ਫੜ, ਕਹਿੰਦੀ ਤੌਲੀਆ ਜਾਂ ਪਰਨਾ ਜਾਂ ਜੋ ਵੀ ਹੈ ਬਾਈ ਜੀ। ਕਹਿੰਦੀ ਪੈ ਜਾ ਟਿੱਕੇ, ਕਹਿੰਦੀ ਲਓ ਬਾਈ ਜੀ। ਉਹ ਤਾਂ ਇਹਨੂੰ ਲੱਗਿਆ ਵੀ ਇਹਦਾ ਗਿਆ ਸੋ, ਉਹਨੇ ਵੀ ਨਾਟਕ ਖੇਡਿਆ, ਮੈਨੂੰ ਤਾਂ ਐਂ ਲੱਗਦਾ। ਉਹ ਦੇਖੋ ਇੱਧਰ ਇਹਦੇ ਨਾਲ ਕਹਿੰਦੀ ਵੀ ਇਹ ਤਾਂ ਇਹ ਲੁੱਟ ਗਿਆ ਬਾਈ ਜੀ। ਲਓ ਜੀ, ਆਹ ਹੋਣ ਲੱਗੇ ਮਜ਼ੇ। ਲਓ ਬਾਈ ਜੀ, ਆ ਗਏ ਇੱਕ ਦੂਜੇ ਦੀ ਬੁੱਕਲ 'ਚ। ਦੇਖੋ ਬਾਈ ਜੀ, ਅੱਜ ਦੀ ਦੁਨੀਆ ਦੀਆਂ ਕਰਤੂਤਾਂ। ਇਹ ਆ ਲਓ ਬਾਈ ਜੀ, ਉਹ ਵੀ ਲੱਗ ਗਿਆ ਪਾਸੇ ਜੇ ਮਾਰਨ, ਇਹਨਾਂ ਨੂੰ ਹੋ ਗਿਆ ਵੀ ਸੋ ਗਿਆ। ਲਓ ਬਾਈ ਜੀ, ਪਰ ਉਹ ਉੱਠ ਕੇ ਕਿਸੇ ਹਿਸਾਬ ਨਾਲ ਦੇਖੋ ਚਾਹੇ ਠੱਲੀ ਹੈ, ਉਹ ਫੇਰ ਪੈ ਜਾਂਦਾ ਹੈ ਬਾਈ ਜੀ, ਬਾਰ ਬਾਰ ਉੱਠ ਉੱਠ ਕੇ ਪੈਂਦਾ। ਲਓ ਆ ਚੱਕੋ ਬਾਈ ਜੀ, ਹੋ ਰਹੇ ਨੇ ਆਹ ਡਰਾਮੇ। ਬਾਈ ਜੀ, ਕੀ ਕਹੋਗੇ? ਸੱਚ ਵਿੱਚ ਇਹੋ ਜਿਹਾ ਕੁਛ ਹੋ ਰਿਹਾ ਅੱਜ ਦੀ ਦੁਨੀਆ 'ਚ। ਬਾਕੀ ਕੀ ਕਹੋਗੇ ਕਮੈਂਟਾਂ 'ਚ। ਲਓ ਜੀ, ਆ ਚੱਲ ਪਿਆ ਮਨੋਰੰਜਨ। ਉਹ ਵੀ ਲੱਗਦਾ ਉਹਦੀ ਵੀ ਉਤਰ ਗਈ, ਥੋੜਾ ਬਹੁਤਾ ਨਸ਼ਾ ਜਿਹਾ ਢਿੱਲਾ ਹੋਇਆ। ਲਓ ਜੀ, ਹੋਇਆ ਖੜਾ, ਚੱਕੋ।
ਆ ਕੇ ਜਦੋਂ ਇਹ ਲੱਗਦਾ ਉਹਨੂੰ, ਇਹ ਦੇਖੋ ਬਾਈ ਜੀ, ਇਹ ਦੇਖਿਆ ਨੇ, ਉਹ ਉਹ ਤਾਂ ਤੰਗ ਹੀ ਰਹਿ ਗਿਆ ਬਾਈ ਜੀ। ਆਪਦੇ ਸਿਰ ਨੂੰ ਫੜਦਾ ਹੋਣਾ ਵੀ ਪਤੰਦਰਾ ਪਾਗਲਾ ਕਿਉਂ ਪੀਤੀ। ਲੋ ਮੱਥਾ ਵੱਜਾ ਮੰਜੇ ਦੇ ਪਾਵੇ ਤੇ, ਕਹਿੰਦਾ ਆਹ ਕੀ ਹੋ ਗਿਆ। ਲਓ ਬਾਈ ਜੀ, ਉਹਨੇ ਦੇਖ ਲਿਆ ਇਹ ਰੋਮਾਂਚਕ ਸੀਨ। ਬਾਈ ਜੀ ਆ ਵੀ ਦੇਖੋ ਇੱਥੋਂ ਹੁਣ ਕਿਵੇਂ ਦੌੜ ਲਾਊਗਾ। ਬਾਈ ਜੀ ਕੀ ਕਹੋਗੇ ਅੱਜ ਕੱਲ੍ਹ ਦੀ ਦੁਨੀਆ ਦਾ, ਸੱਚ ਵਿੱਚ ਇਹ ਕੁਛ ਹਕੀਕਤ ਹੈ ਬਾਈ ਜੀ। ਆ ਲਓ, ਇਹ ਵੀ ਬਹਿ ਬਹਿ ਕੇ ਹੁਣ ਦੇਖੋ ਕਿਵੇਂ ਟੱਪੂਗਾ। ਉਹ ਦੇਖੋ, ਉਹ ਉਹਨੂੰ ਕਹਿਣ ਲੱਗਿਆ ਵੀ ਤੂੰ ਕੀ ਕਰੀ ਜਾਂਦੀ ਆ, ਵੀ ਮੈਂ ਕਰਤੂਤ ਤੇਰੀ ਦੇਖ ਲਈ। ਇਹ ਜਨਾਨੀ ਨੂੰ ਇਹ ਪਤਾ ਨਹੀਂ ਲੱਗਿਆ ਸੀ ਮੈਂ ਕਹਿੰਦਾ ਬਾਹਰ ਜਾਂਦਾ, ਕਿਹਦੇ ਵਾਸਤੇ ਜਾਂਦਾ। ਇਹ ਦੇਖੋ ਇਹ ਕਿਵੇਂ ਧੱਕੇ ਜਿਹੇ ਮਾਰੀ ਜਾਂਦੀ ਹੈ ਵੀ ਤੂੰ ਕੀ ਕਹੀ ਜਾਂਦਾ, ਵੀ ਤੂੰ ਤਾਂ ਦਾਰੂ ਦੇ ਨਸ਼ੇ 'ਚ ਬੁੱਲ ਰਿਹਾ। ਪਰ ਨਹੀਂ ਬਾਈ ਜੀ, ਅਸਲ 'ਚ ਉਹਨੇ ਸਾਰਾ ਕੁਛ ਦੇਖ ਲਿਆ। ਲਓ ਆ ਵੀ।